ਦੁਕਾਨ ਦੇ ਅੱਗੇ ਖੜੇ ਇਸ ਨੌਜਵਾਨ ਨੂੰ ਲੱਗਦਾ ਕਿ ਸ਼ਾਇਦ ਸਿਗਰਟ ਪੀਣ ਦੀ ਤਲਬ ਲੱਗੀ ਹੋਵੇ। ਇਸ ਤਲਬ ਨੂੰ ਪੂਰਾ ਕਰਨ ਲਈ ਨੌਜਵਾਨ ਨੇ ਆਪਣੇ ਬਾਕੀ ਸਾਥੀਆਂ ਨਾਲ ਮਿਲ ਕੇ ਅੱਗੇ ਜੋ ਇਹ ਕਾਰਨਾਮਾ ਕਰਨ ਵਾਲਾ, ਉਹ ਸੀਨ ਦੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਸਕਦੀ ਹੈ। ਹੁਣ ਦੇਖੋ, ਇਹ ਨੌਜਵਾਨ ਨੇ ਬਾਰੀ ਪਾ ਕੇ ਦੁਕਾਨ ਦਾ ਸ਼ਟਰ ਤੋੜਨਾ ਸ਼ੁਰੂ ਕਰ ਦਿੱਤਾ ਤੇ ਇਸ ਦੇ ਸਾਥੀ ਇਸ ਪਾਸੇ ਖੜੇ ਆਲੇ ਦੁਆਲੇ ਨਜ਼ਰ ਰੱਖ ਰਹੇ ਹਨ, ਜਿਨ੍ਹਾਂ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਿਤਿਨ ਵਰਮਾ।
ਨਿਤਿਨ ਜੀ, ਇੱਕ ਸੀਸੀਟੀਵੀ ਭੇਜੀ ਤੁਸੀਂ, ਚੋਰੀ ਹੋਈ, ਕੀ ਦੁਕਾਨ ਕਾਹਦੀ ਦੁਕਾਨ ਹੈ, ਕੀ ਚੋਰੀ ਹੋਈ?
ਸਾਡੇ ਡਰਾਈ ਫਰੂਟ ਦੀ, ਪਾਨ ਮਸਾਲੇ ਦੀ ਤੇ ਨਾਲ ਆਪਣਾ ਸਾਡਾ ਮ- ਆਪਣਾ ਬੀੜੀ ਸਿਗਰਟ ਦਾ ਕੰਮ ਹੈ ਹੋਲਸੇਲ ਦਾ।
ਜੀ ਜੀ।
ਹਾਂਜੀ।
ਤੇ ਕਿੰਨੇ ਦੀ ਚੋਰੀ ਹੋਈ ਤੁਹਾਡੀ ਦੁਕਾਨ?
ਸਰ, ਤਿੰਨ ਕੁ ਲੱਖ ਦੀ ਸਿਗਰਟ ਦੀ ਚੋਰੀ ਹੋਈ ਹੈ ਤੇ ਆਪਣਾ ਪੈਂਤੀ ਹਜ਼ਾਰ ਰੁਪਏ ਨਗਦੀ ਗਾਇਬ ਹੋਇਆ।
ਅੱਛਾ ਜੀ, ਤੇ ਅ, ਕਿੰਨ- ਕਿੰਨੇ ਚੋਰ ਆਏ ਸੀ ਦੁਕਾਨ ਤੇ, ਕਿਸ ਤਰ੍ਹਾਂ ਦੁਕਾਨ ਦਾ ਅ, ਜਿਹੜਾ ਤਾਲਾ ਤੋੜਿਆ ਗਿਆ, ਸ਼ਟਰ ਉਖਾੜਿਆ ਗਿਆ?
ਸਰ, ਸਾਡੇ ਕੋਲੋਂ ਚਾਰ ਚੋਰ ਆਏ ਹੈ।
ਹਾਂਜੀ।
ਦੋ ਚੋਰ ਦੁਕਾਨ ਦੇ ਅੰਦਰ ਵੜੇ ਹੈ, ਦੋ ਚੋਰ ਬਾਹਰ ਸੀਗੇ ਤੇ ਉਹਨਾਂ ਨੇ ਸੱਬਲ ਦੇ ਨਾਲ ਸ਼ਟਰ ਨੂੰ ਪੱਟ ਦਿੱਤਾ, ਪੱਟ ਕੇ ਸ਼ਟਰ ਦੇ ਅੰਦਰ ਚਲੇ ਗਏ ਹੈ।
ਠੀਕ ਹੈ। ਹਾਂ। ਠੀਕ ਹੈ ਜੀ।
ਤੇ ਆਪਣਾ ਉਹਨਾਂ ਨੇ ਅੱਧਾ ਪੌਣਾ ਘੰਟਾ ਲਾ ਕੇ ਸਿਗਰਟਾਂ ਪੂਰੀਆਂ ਗਾਇਬ ਕਰਤੀਆਂ, ਜਿਹੜੀ ਬ੍ਰਾਂਡਡ ਸਾਰੀ ਸਿਗਰਟਾਂ ਸੀ ਜੀਪੀਏ ਦੀਆਂ ਤੇ ਆਈਟੀਸੀ ਦੀਆਂ।
ਅੱਛਾ ਜੀ। ਤੇ ਪਹਿਲੇ ਵੀ ਕਦੀ ਚੋਰੀ ਹੋਈ ਤੁਹਾਡੀ ਦੁਕਾਨ ਤੇ?
ਹਾਂਜੀ। ਸਰ ਹਾਂਜੀ, ਤਿੰਨ ਸਾਲ ਪਹਿਲੇ ਹੋਈ ਸੀ।
ਤਿੰਨ ਸਾਲ ਪਹਿਲੇ ਕਿੰਨਾ ਨੁਕਸਾਨ ਹੋਇਆ ਸੀ?
ਉਦੋਂ ਸਰ ਕਾਫੀ ਨੁਕਸਾਨ ਸੀਗਾ, ਉਦੋਂ ਸਾਢੇ ਛੇ ਸੱਤ ਲੱਖ ਦਾ ਨੁਕਸਾਨ ਸੀ।
ਅੱਛਾ ਜੀ, ਤੇ ਪੁਲਿਸ ਕਿੰਨੀ ਦੇਰ ਬਾਅਦ ਆ ਗਈ ਸੀ ਉਸ ਤੋਂ ਜਦੋਂ ਇਨਫੋਰਮ ਕੀਤਾ?
ਪੁਲਿਸ ਉਸ ਦੇ ਉਹ- ਉਸ ਟਾਈਮ ਹੀ ਨਾਲ ਹੀ ਆ ਗਈ ਸੀ।
ਅੱਛਾ ਜੀ, ਕਿਹੜਾ ਥਾਣਾ ਪੈਂਦਾ ਜੀ ਇਹ?
ਆ ਕੋਤਵਾਲੀ ਪੈਂਦਾ ਜੀ।
ਕੋਤਵਾਲੀ।
ਹਾਂਜੀ ਹਾਂਜੀ।
ਤੇ ਰਾਤ ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਚੋਰੀ ਹੋਈ ਹੈ?
ਰਾਤੀ ਜੋ ਅੱਜ ਜਿਹੜੀ ਐਤਕੀ ਚੋਰੀ ਹੋਈ ਹੈ, ਢਾਈ ਢਾਈ ਵਜੇ ਸਵੇਰੇ।
ਤੇ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਤਾਂ ਸਵੇਰੇ ਪੰਜ ਵਜੇ ਗੋਰਖੇ ਦਾ ਫੋਨ ਆਇਆ ਕਿ ਸਰ ਤੁਹਾਡਾ ਨਾ ਸ਼ਟਰ ਪੱਟਿਆ ਹੋਇਆ ਹੈ ਤੇ ਤੁਸੀਂ ਇੱਕ ਵਾਰੀ ਦੁਕਾਨ ਦੇ ਉੱਤੇ ਆ ਜਾਓ।
ਅੱਛਾ ਜੀ।
ਬਸ ਮੈਂ ਨਾਲ ਹੀ ਆ ਗਿਆ। ਫਿਰ ਆ ਕੇ ਸੀਸੀਟੀਵੀ ਫੁਟੇਜ ਚੈੱਕ ਕਰਵਾਈ, ਉਹਦੇ ਦੇਖਿਆ ਰਾਤੀ ਢਾਈ ਵਜੇ ਚੋਰ ਆਏ ਐ, ਸੱਬਲ ਨਾਲ ਉਹਨਾਂ ਨੇ ਸਾਈਡ ਤੋਂ ਸ਼ਟਰ ਪੱਟਿਆ ਤੇ ਅੰਦਰ ਵੜ ਗਏ, ਵੜ ਕੇ ਉਹਨਾਂ ਨੇ ਸਿਗਰਟਾਂ ਕੱਢਣੀਆਂ ਸ਼ੁਰੂ ਕਰਤੀਆਂ।
ਕਹਿੰਦੇ ਡਰਾਈ ਫਰੂਟ ਦੇ ਡੱਬੇ ਵੀ ਚੱਕੇ ਗਏ ਕਈ ਵਾਰ, ਤੁਹਾਡੇ ਵੀ ਤੇ ਲੋਕਾਂ ਦੇ ਹੋਰ ਵੀ।
ਉਹ ਤਾਂ ਸਾਰੇ ਬਾਜ਼ਾਰ ਦੇ ਚੱਕੇ ਜਾ ਰਹੇ, ਸਾਰੀ ਕੇਸਰਗੰਜ ਦੇ ਚੱਕੇ ਜਾ ਰਹੇ, ਸਾਰੀ ਕੇਸਰਗੰਜ ਦੁਖੀ ਉਹਨਾਂ ਤੋਂ। ਉਹ ਤਾਂ ਮਤਲਬ ਕਿ ਕੋਈ ਗੈਂਗ ਹੀ ਲੱਗਾ, ਉਹ ਕੀ ਕਰਦਾ ਹੈ, ਅ, ਡੱਬਾ ਚੱਕਦਾ ਹੈ, ਆਪਣੇ ਉਹਦੇ ਆਟੋ ਦੇ ਪਿੱਛੇ ਰੱਖਦਾ ਹੈ, ਤੇ ਨਾਲ ਹੀ ਨਿਕਲ ਜਾਂਦਾ ਲੈ ਕੇ।
ਅੱਛਾ ਜੀ, ਤੇ ਲੱਗਦਾ ਕਿ ਪਹਿਲੀ ਚੋਰੀ ਦੇ ਬੰਦੇ ਫੜੇ ਨਹੀਂ ਗਏ, ਹੁਣ ਵਾਲੇ ਫੜੇ ਜਾਣਗੇ?
ਦੇਖੋ, ਅਸੀਂ ਲੋਕ ਤਾਂ ਪੁਲਿਸ ਨੂੰ ਰਿਕੁਐਸਟ ਕਰ ਸਕਦੇ ਹਾਂ, ਬਾਕੀ ਹੁਣ ਉਹ ਉਹਨਾਂ ਉੱਤੇ ਡਿਪੈਂਡ ਆ, ਉਹ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ, ਉਹਨਾਂ ਦੀ ਅਗਲੀ ਕਾਰਵਾਈ ਹੈ।
ਜੀ। ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਜੇ ਜੁਨੇਜਾ ਵਾ।
ਜੁਨੇਜਾ ਜੀ, ਕੀ ਤੁਹਾਡੇ ਅਹ, ਗੁਆਂਢੀ ਦੇ ਚੋਰੀ ਹੋਈ ਹੈ ਦੋਸਤ ਦੀ ਦੁਕਾਨ ਤੇ, ਕੀ ਮਾਮਲਾ ਕੀ ਹੈ?
ਇਹ ਮੇਰਾ, ਹਾਂਜੀ, ਇਹ ਸਰ ਨਿਤਿਨ ਵਰਮਾ ਮੇਰਾ ਫਰੈਂਡ ਹੈਗਾ ਵਾ ਤੇ ਇਹਦਾ ਫੋਨ ਆਇਆ ਕਿ ਅਜੇ ਮੇਰੀ ਮੇਰੇ ਚੋਰੀ ਹੋ ਗਈ, ਢਾਈ ਵਜੇ ਫੁਟੇਜ ਕਢਾਈ ਹੈ।
ਜੀ।
ਬੇਖੌਫ ਚੋਰ ਹੈ, ਕੋਈ ਡਰ ਨਹੀਂ ਉਹਨਾਂ ਨੂੰ।
ਹੂੰ
ਦੋ ਚੋਰ ਮੋਟਰਸਾਈਕਲ ਤੇ ਆਏ ਨੇ, ਆਰਾਮ ਨਾਲ ਮਸਤੀ ਨਾਲ ਆਏ ਨੇ, ਮੋਟਰਸਾਈਕਲ ਆਏ ਨੇ, ਸੱਬਲ ਨਾਲ ਸ਼ਟਰ ਪਟਿਆ, ਪੱਤੀ ਪੱਟ ਕੇ ਪਰੇ ਕੀਤੀ, ਦੋ ਅੰਦਰ ਗਏ ਨੇ, ਬੋਰੇ ਭਰ ਕੇ ਬੇਖੌਫ ਹੋ ਕੇ ਚਲੇ ਗਏ।
ਹੂੰ ਹੂੰ ਹੂੰ
ਕੋਈ ਉਹਨਾਂ ਨੂੰ ਪੁਲਿਸ ਦਾ ਡਰ ਨਹੀਂ ਕਿ ਸਾਡੇ ਤੇ ਕੋਈ ਕਾਰਵਾਈ ਹੋ ਜਾਏਗੀ। ਸੁਨਸਾਨ ਪਿਆ ਬਾਜ਼ਾਰ, ਕੋਈ ਪੈਟਰੋਲਿੰਗ ਨਹੀਂ ਇੱਥੇ ਪੁਲਿਸ ਦੀ ਹੈਗੀ।
ਹੂੰ
ਧੁੰਦਾਂ ਦੇ ਦਿਨ ਦੇ ਦਿਨ ਨੇ, ਠੰਡ ਚੱਲ ਰਹੀ ਹੈ, ਕੋਈ ਬੰਦਾ ਨਹੀਂ, ਬੰਦੇ ਜਾਤ ਨਹੀਂ।
ਹੂੰ ਲੱਗਦਾ ਨਹੀਂ ਕਰੋੜਾਂ ਦਾ ਵਪਾਰ ਹੈ ਮਾਰਕੀਟ 'ਚ ਤੇ ਅ, ਪੈਟਰੋ- ਪੈਟਰੋਲਿੰਗ ਹੀ ਨਹੀਂ ਹੈਗੀ, ਇੰਨਾ ਟੈਕਸ ਦਿੰਦੇ ਹੋ ਤੁਸੀਂ।
ਤੇ ਪੈਟਰੋਲਿੰਗ ਅਸੀਂ ਤਾਂ ਪੁਲਿਸ ਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਸੀਪੀ ਸਾਹਿਬ ਨੂੰ, ਚਾਹਲ ਸਾਹਿਬ ਬਹੁਤ ਵਧੀਆ ਬੰਦੇ ਆਏ ਨੇ, ਸੀਪੀ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਨੇ।
ਹਾਂ ਹਾਂ
ਉਹਨਾਂ ਨੂੰ ਸਾਡੇ ਅੱਗੇ ਪੁਰਜੋਰ ਅਪੀਲ ਹੈ, ਸਾਰੇ ਵਪਾਰੀ ਭਾਈਆਂ ਅੱਗੇ ਅਪੀਲ ਹੈ।
ਹਾਂ
ਵਪਾਰੀ ਬੰਦਾ ਕਦੀ ਲੜਦਾ ਨਹੀਂ, ਝਗੜਦਾ ਨਹੀਂ, ਹੱਥ ਜੋੜ ਸਕਦਾ ਹਮੇਸ਼ਾ।
ਹਾਂ
ਕੋਈ ਬੰਦਾ ਪੈਸੇ ਮਾਰ ਜਾਂਦਾ ਹੱਥ ਜੋੜਦਾ ਵੀ ਪੈਸੇ ਦੇ ਦੇ। ਅਸੀਂ ਤਾਂ ਰਿਕੁਐਸਟ ਹੀ ਕਰ ਸਕਦੇ ਹਾਂ ਕਿ ਸਾਡਾ ਵਪਾਰੀਆਂ ਦੀ ਸੁੱਧ ਲਿੱਤੀ ਜਾਵੇ, ਬਾਜ਼ਾਰ ਪੈਟਰੋਲਿੰਗ ਕੀਤੀ ਜਾਵੇ। ਇੱਥੇ ਜੇ ਕੋਈ ਜਗ੍ਹਾ ਮਿਲਦੀ ਹੈ ਤੁਹਾਨੂੰ ਸਪੈਸ਼ਲ ਇੱਥੇ ਪੁਲਿਸ ਪਿਕਟ ਬਣਾਈ ਜਾਵੇ। ਇੱਕ ਪਾਰਕ ਹੈਗੀ, ਪਾਰਕ ਦੀ ਜਗ੍ਹਾ ਪੁਲਿਸ ਪਿਕਟ ਬਣ ਸਕਦੀ ਹੈ।
ਜੀ ਹਾਂ
ਇੱਥੇ ਪੱਕੀ ਉੱਥੇ ਚੌਂਕੀ ਬਣਾਈ ਜਾਵੇ ਇੱਕ, ਤਾਂ ਕਿ ਵਪਾਰੀ ਭੈ ਮੁਕਤ ਹੋ ਕੇ ਆਪਣਾ ਵਪਾਰ ਕਰ ਸਕਣ।
ਹਾਂ
ਅੱਗੇ ਬਾਜ਼ਾਰ 'ਚ ਮੰਦੀ ਦਾ ਛਾਇਆ ਹੈਗਾ, ਇੰਨਾ ਮੰਦਾ ਇੰਨਾ, ਮੈਂ ਸੌ ਸੌ ਰੁਪਏ ਦਾ ਵਪਾਰ ਹੋ ਰਿਹਾ ਪੇਟੀ ਪਿੱਛੇ।
ਹਾਂ ਜੀ।
ਠੀਕ ਹੈ ਜੀ, ਜੋ ਕਮਾਉਂਦੇ ਆ ਸ਼ਾਮੀ ਉਹ ਚੋਰ ਆਂਦੇ ਚੱਕ ਕੇ ਲੈ ਜਾਂਦੇ ਨੇ। ਇਹ ਸਾਰਾ ਪੂਰਾ ਬਾਜ਼ਾਰ ਦੁਖੀ ਹੈ। ਪਰਲੇ ਪਾਸੇ ਕਿਸ ਤਰ੍ਹਾਂ ਮੇਨ ਹੋਲਸੇਲ ਮਾਰਕੀਟ ਹੈਗੀ ਹੈ, ਜਿਹੜੀ ਦੁਕਾਨ ਤੇ ਜਾਓਗੇ ਉਹ ਆਪਣਾ ਦੁੱਖੜਾ ਰੋ ਜਾਏਗਾ ਤੁਹਾਨੂੰ ਕਿ ਸਾਡਾ ਮੇਰਾ ਫਲਾਣਾ।
ਹਾਂ ਅੱਛਾ ਜੀ। ਅਕਸਰ ਹੁੰਦੀਆਂ ਰਹਿੰਦੀਆਂ ਚੋਰੀਆਂ ਇੱਥੇ?
ਮੈਂ ਕਿਹਾ ਕੋਈ ਦਿਨ ਨਹੀਂ ਜਾਂਦਾ ਜਿਹਦੇ ਚੋਰੀ ਨਾ ਹੋਵੇ।
ਅੱਛਾ ਜੀ।
ਵਪਾਰੀ ਆਪਣਾ ਸਮਾਨ ਅੰਦਰ ਲੈਣ ਜਾਂਦਾ ਵੇ, ਪਿੱਛੋਂ ਸਮਾਨ ਚੱਕ ਕੇ ਉਹ ਚੋਰ ਉਫਰ ਹੋ ਜਾਂਦੇ, ਪਤਾ ਨਹੀਂ ਚੱਲਦਾ। ਜੇ ਪੁਲਿਸ ਨੂੰ ਫੜਾਉਂਦੇ ਆ ਤੇ ਪੁਲਿਸ ਕਹਿੰਦੀ ਤੁਸੀਂ ਕਾਰਵਾਈ ਕਰਾਓ।
ਹੂੰ
ਉਹ ਡਰਦੇ ਮਾਰੇ ਕੋਈ ਵਪਾਰੀ ਅੱਗੇ ਨਹੀਂ ਆਉਂਦਾ, ਪੁਲਿਸ ਛੱਡ ਦਿੰਦੀ ਚੋਰਾਂ ਨੂੰ।
ਹੂੰ ਠੀਕ।
ਦੱਸ ਦਈਏ ਕਿ ਇਹ ਘਟਨਾ ਲੁਧਿਆਣਾ ਦੇ ਕੇਸਰਗੰਜ ਮੰਡੀ ਦੀ ਹੈ, ਜਿੱਥੇ ਦੁਕਾਨ ਦੇ ਸ਼ਟਰ ਤੋੜ ਕੇ ਇਹਨਾਂ ਨੌਜਵਾਨਾਂ ਨੇ ਲੱਖਾਂ ਰੁਪਏ ਦੀਆਂ ਵਿਦੇਸ਼ੀ ਸਿਗਰਟਾਂ ਦੇ ਡੱਬੇ ਅਤੇ ਹਜ਼ਾਰਾਂ ਰੁਪਏ ਲੁੱਟ ਕੇ ਫਰਾਰ ਹੋ ਗਏ, ਜਿਸ ਦੇ ਬਾਬਤ ਦੁਕਾਨਦਾਰਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਚੋਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਚੋਰਾਂ ਨੂੰ ਫੜਨ 'ਚ ਕਾਮਯਾਬ ਹੋ ਪਾਵੇਗੀ ਜਾਂ ਫਿਰ ਨਹੀਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।